ਮੰਗ ਪੱਤਰ ਕੱਲ Sarna ਸਾਹਿਬ ਦੇ ਖਿਲਾਫ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਮੰਗ ਪੱਤਰ ਅਸੀਂ ਦਿੱਤਾ ਕਿ ਉਹਨਾਂ ਨੇ ਇੱਕ ਚੈਨਲ ਤੇ ਲਾਈਵ ਡਿਬੇਟ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਪ੍ਰਤੀ ਬਹੁਤ ਇਤਰਾਜ਼ਯੋਗ ਸ਼ਬਦ ਜਿਹੜੀ ਤੇ ਭੱਦੀ ਸ਼ਬਦਾਵਲੀ ਉਹਨਾਂ ਨੇ ਜਿਹੜੀ ਆ ਵਰਤੀ ਆ। ਦੂਸਰੇ ਪਾਸੇ ਜਦੋਂ ਉਹਨਾਂ ਨੂੰ ਰੋਕਣ ਦਾ ਕੋਸ਼ਿਸ਼ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੇ ਇਤਰਾਜ਼ ਜਤਾਇਆ ਤੇ ਉਹਨਾਂ ਨੇ ਕਿਹਾ, "ਜਾਓ ਤੁਸੀਂ ਮੇਰੀ ਜਿਹੜੀ ਸ਼ਿਕਾਇਤ ਆ ਅਕਾਲ ਤਖਤ ਸਾਹਿਬ ਨੂੰ ਜਿਹੜੀ ਆ ਕਰਨੀ ਆ, ਮੇਰੀ ਕਰ ਦਿਓ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ।" ਉਹਨਾਂ ਅਕਾਲ ਤਖਤ ਸਾਹਿਬ ਨੂੰ ਵੀ ਚੈਲੰਜ ਕੀਤਾ। ਤੇ ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਿਹੜਾ ਵਾ ਮੰਗ ਪੱਤਰ ਦਿੱਤਾ। ਅੱਜ ਅਸੀਂ ਸਮੁੱਚੀਆਂ ਪੰਥਕ ਧਿਰਾਂ ਵੱਲੋਂ, ਸਿੱਖ ਵਿਦਵਾਨਾਂ ਵੱਲੋਂ, All India Sikh Student Federation ਦੀ ਸਾਬਕਾ ਲੀਡਰਸ਼ਿਪ ਵੱਲੋਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਆਏ ਹਾਂ ਵੀ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਪੰਜ ਸਿੰਘ ਸਾਹਿਬਾਨ ਜੋ 2 ਤਰੀਕ ਨੂੰ ਫੈਸਲਾ ਲੈਣ ਜਾ ਰਹੇ ਆ ਜਾਂ ਉਹਨਾਂ ਨੇ ਤਲਬ ਕੀਤਾ ਵਾ, ਜਿਹੜੇ ਦੋਸ਼ੀ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੰਨੇ ਆ, ਵੀ ਉਹਨਾਂ ਨੂੰ ਉਹਨਾਂ ਤੋਂ ਸਪਸ਼ਟੀਕਰਨ ਲੈਣ ਲਈ ਸਾਬਕਾ ਜਥੇਦਾਰ ਸਾਹਿਬ ਜਿਵੇਂ ਸਰਸੇ ਵਾਲੇ ਨੂੰ ਮਾਫ ਕਰਨ ਲਈ ਜਿਹੜਾ ਵਾ ਉਹਨਾਂ ਨੇ ਉਹ ਵੀ ਸਿੰਘ ਸਾਹਿਬ ਉਹਨਾਂ ਨੇ ਤਲਬ ਕੀਤੇ ਆ। ਬਾਕੀ ਅੰਤਰਿਮ ਕਮੇਟੀ ਆ ਤਲਬ ਕੀਤੀ ਆ, ਕੈਬਨਿਟ ਉਸ ਸਮੇਂ ਦੀ ਜਿਹੜੀ ਆ ਉਹਨਾਂ ਤਲਬ ਕੀਤੀ ਆ। ਅਸੀਂ ਤੇ ਇਹ ਹੀ ਅੱਜ ਬੇਨਤੀ ਕਰਨ ਆਏ ਆ ਕਿ ਸਮੁੱਚੀਆਂ ਸਿੱਖ ਕੌਮ ਦੀਆਂ ਭਾਵਨਾ ਅਨੁਸਾਰ ਪੰਜ ਸਿੰਘ ਸਾਹਿਬਾਨ ਇਹਨਾਂ ਦੋਸ਼ੀਆਂ ਦੇ ਵਿਰੁੱਧ ਫੈਸਲਾ ਜਿਹੜਾ ਵਾ ਕੋਈ ਸਖਤ ਫੈਸਲਾ ਲੈਣ, ਜਿਹੜੀਆਂ ਭਾਵਨਾ ਪਿਛਲੇ ਸਮੇਂ ਜ਼ਖਮੀ ਹੋਈਆਂ ਰਹੀਆਂ ਨੇ ਤੇ ਅੱਜ ਵੀ ਉਹ ਅੱਗ ਜਿਹੜੀ ਆ ਝੁਲਸਦੀ ਆ, ਭਾਵੇਂ ਸਰਕਾਰਾਂ ਇਨਸਾਫ ਨਹੀਂ ਦੇ ਸਕੀਆਂ ਇਸ ਬੇਅਦਬੀ ਮਸਲੇ 'ਚ, ਡੇਰੇ ਰਾਮ ਰਹੀਮ ਨੂੰ ਮਾਫੀ ਵਾਲੇ ਮਸਲੇ 'ਚ, ਬਹਿਬਲ ਕਾਂਡ ਦੇ ਵਿੱਚ, ਪਰ ਹੁਣ ਸਿੱਖ ਕੌਮ ਦੀ ਜਿਹੜੀ ਆ ਸਰਵਉੱਚ ਅਦਾਲਤ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਕੇਸ ਲੱਗਾ ਵਾ ਤੇ ਇਹਦੇ ਵਿੱਚ ਕੌਮ ਦੀਆਂ ਭਾਵਨਾ ਅਨੁਸਾਰ ਪੰਜ ਸਿੰਘ ਸਾਹਿਬਾਨਾਂ ਨੂੰ ਕੋਈ ਸਖਤ ਜਿਹੜਾ ਵਾ ਫੈਸਲਾ ਲੈਣਾ ਚਾਹੀਦਾ। ਤੇ ਅਸੀਂ ਸਮੁੱਚੀਆਂ ਪੰਥਕ ਧਿਰਾਂ ਵੱਲੋਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਅਸੀਂ ਪੰਜ ਸਿੰਘ ਸਾਹਿਬਾਨਾਂ ਦੇ ਨਾਲ ਇੱਕ ਮੁੱਠਤਾ ਦਾ ਵੀ ਜਿਹੜਾ ਵਾ ਪ੍ਰਗਟਾਵਾ ਕਰਨ ਆਏ ਆ ਕਿ ਸਮੁੱਚੀ ਕੌਮ ਉਹਨਾਂ ਦੇ ਜਿਹੜੀ ਆ ਨਾਲ ਆ ਤੇ ਤੁਸੀਂ ਕੌਮ ਦੀਆਂ ਭਾਵਨਾ ਅਨੁਸਾਰ ਜਿਹੜਾ ਵਾ ਫੈਸਲਾ ਜਿਹੜਾ ਵਾ 2 ਤਰੀਕ ਨੂੰ
ਕੌਮ ਦੀ ਭਾਵਨਾ ਕੀ ਹੈ?
ਇਹ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਆ। ਉਹਨਾਂ ਨੂੰ ਬੁੱਧੀਜੀਵੀਆਂ ਨੇ, ਪੰਥਕ ਨੁਮਾਇੰਦਿਆਂ ਨੇ ਆਪੋ ਆਪਣੀਆਂ ਰਾਇਆਂ ਜਿਹੜੀਆਂ ਨੇ ਦਿੱਤੀਆਂ ਨੇ, ਉਹਨਾਂ ਦੀ ਰੋਸ਼ਨੀ ਦੇ ਵਿੱਚ ਹੀ ਉਹ ਫੈਸਲਾ ਲੈਣਾ। ਤੇ ਅਸੀਂ ਤੇ ਪੰਜ ਸਿੰਘ ਸਾਹਿਬਾਨਾਂ ਨਾਲ, ਜਥੇਦਾਰ ਅਕਾਲ ਤਖਤ ਸਾਹਿਬ ਨਾਲ ਇੱਕ ਮੁੱਠਤਾ ਜ਼ਾਹਰ ਕਰਨ ਲਈ ਅੱਜ ਇੱਥੇ ਅਰਦਾਸ ਕਰਨ ਆਏ ਹਾਂ।
ਪਰ ਤੁਹਾਨੂੰ ਸਿੰਘ ਸਾਹਿਬ ਤੇ ਵਿਸ਼ਵਾਸ ਨਹੀਂ ਕਿ ਸਿੰਘ ਸਾਹਿਬ ਕੋਈ ਫੈਸਲਾ?
ਨਹੀਂ ਨਹੀਂ, ਅਸੀਂ ਤੇ ਇੱਕ ਮੁੱਠਤਾ ਨਾਲ ਉਹਨਾਂ ਨਾਲ, ਉਹਨਾਂ ਦੀ ਪਿੱਠ ਤੇ ਸਮੁੱਚੀ ਕੌਮ ਜਿਹੜੀ ਆ ਖੜੀ ਆ। ਕੌਮ ਨੂੰ ਉਹਨਾਂ ਤੇ ਪੂਰਨ ਜਿਹੜੀਆਂ ਆਸਾਂ ਨੇ, ਉਮੀਦਾਂ ਨੇ, ਭਰੋਸਾ ਵਾ ਵੀ ਉਹ ਕੌਮ ਦੀਆਂ ਭਾਵਨਾ ਅਨੁਸਾਰ ਹੀ ਫੈਸਲਾ ਕਰਨਗੇ। ਪਰ ਉਹਦੇ ਲਈ ਜਿਹੜਾ ਉਹਨਾਂ ਤੇ ਪ੍ਰੈਸ਼ਰ ਇੱਕ ਪੈ ਰਿਹਾ ਬਾਦਲ ਧਿਰ ਵੱਲੋਂ ਹੈ, ਉਸ ਦਬਾਅ ਨੂੰ ਜਿਹੜਾ ਵਾ ਘੱਟ ਕਰਨ ਲਈ ਅਸੀਂ ਪੰਥਕ ਧਿਰਾਂ ਵੱਲੋਂ, ਸਮੁੱਚੀ ਸਿੱਖ ਕੌਮ ਵੱਲੋਂ ਜਥੇਦਾਰ ਸਾਹਿਬ ਜੀ ਨਾਲ ਇੱਕ ਮੁੱਠਤਾ ਦਾ ਪ੍ਰਗਟਾਵਾ ਕਰਨ ਆਏ ਹਾਂ।
ਅੱਛਾ ਜੀ, ਜਿਹੜਾ ਹੁਣ Sarna ਦੇ ਖਿਲਾਫ ਤੁਸੀਂ ਮੰਗ ਪੱਤਰ ਦਿੱਤਾ, ਕੋਈ ਉਮੀਦ ਹੈ ਕੋਈ ਕਾਰਵਾਈ ਹੋਏਗੀ ਜੀ?
ਇਹ ਤਾਂ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਆ, ਅਸੀਂ ਬੇਨਤੀ ਕਰ ਆਏ ਹਾਂ, ਉਹਨਾਂ ਨੇ ਵਿਸ਼ਵਾਸ ਦਵਾਇਆ ਸੀ।
Sarna ਸਾਹਿਬ ਕਹਿੰਦੇ ਜੀ ਮੈਂ ਸੱਚ ਬੋਲਿਆ ਜੀ।
ਉਹਨਾਂ ਨੇ ਇਹ ਤੇ ਹੁਣ ਸਿੰਘ ਸਾਹਿਬ ਉਸਦਾ ਨੋਟਿਸ ਲੈਣਗੇ ਜਾਂ ਫੈਸਲਾ ਲੈਣਗੇ ਵੀ ਕੀ ਕਰਨਾ ਜੀ।
ਤੇ ਅੱਜ ਤੁਹਾਡੀ ਮੇਨ ਮੰਗ ਇਹੋ ਹੀ ਹੈ ਜੀ?
ਅੱਜ ਤੇ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨਾਲ, ਪੰਜ ਸਿੰਘ ਸਾਹਿਬਾਨਾਂ ਨਾਲ ਇੱਕ ਮੁੱਠਤਾ ਦਾ ਪ੍ਰਗਟਾਵਾ ਕਰਨ ਆਏ ਹਾਂ ਤੇ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੇ ਅਰਦਾਸ ਕਰਕੇ ਅਸੀਂ ਇਹੀ ਅਰਦਾਸ ਕਰਨ ਆਏ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਕੌਮ ਦੀਆਂ ਭਾਵਨਾ ਅਨੁਸਾਰ 2 ਤਰੀਕ ਨੂੰ ਜਿਹੜਾ ਵਾ ਫੈਸਲਾ ਸਿੰਘ ਸਾਹਿਬ ਜਿਹੜੀ ਆ ਕਰ।
ਅਕਾਲੀ ਸੁਧਾਰ ਲਹਿਰ ਦੇ ਬੰਦਿਆਂ ਨੂੰ ਵੀ ਸੱਦਿਆ ਗਿਆ, ਸਾਰੇ ਜਿੰਨੇ ਵੀ ਸੀ, ਸਾਰੀ ਕੈਬਨਿਟ ਸੱਦੀ ਗਈ, ਉਹਨੂੰ ਕਿਵੇਂ ਵੇਖਦੇ?
ਵੇਖੋ, ਜਿਹੜੇ ਵੀ ਉਸ ਸਮੇਂ ਦੇ ਜਿਹੜੇ ਆ ਦੋਸ਼ੀ ਆ, ਭਾਵੇਂ ਕੋਈ ਚੁੱਪ ਰਿਹਾ ਤੇ ਭਾਵੇਂ ਕੋਈ ਅੱਗੇ ਹੋ ਕੇ ਉਹ ਉਹਨਾਂ ਫੈਸਲਿਆਂ ਦੇ ਵਿੱਚ ਭਾਈਵਾਲ ਆ, ਉਹ ਸਾਰਿਆਂ ਦੇ ਵਿਰੁੱਧ ਹੀ ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ, ਇੱਕ ਗਾਣਾ ਆਇਆ ਸੁਖਬੀਰ ਬਾਦਲ ਦਾ, ਜਿਹਦੇ ਵਿੱਚ ਕਿ ਤੁਹਾਡੇ ਕਾਲਕਾ ਜੀ ਦੀ ਵੀ ਫੋਟੋ ਲਾਈ ਗਈ ਹੈ ਕਿ ਜਿਹੜੀ ਇਹ ਯਾਰ ਮਾਰ ਕੀਤੀ ਗਈ ਸੁਖਬੀਰ ਬਾਦਲ ਨਾਲ, ਉਹਨੂੰ ਕਿਵੇਂ ਵੇਖਦੇ ਹੋ?
ਸੁਖਬੀਰ ਬਾਦਲ ਨੇ ਤੇ ਕੌਮ ਨਾਲ ਯਾਰ ਮਾਰ ਕਰਤੀ ਹੈ ਤੇ ਇਹਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਉਹਨੇ ਗੁਰੂ ਨਾਲ ਯਾਰ ਮਾਰ ਕਰਤੀ ਆ, ਪੰਥ ਨਾਲ ਯਾਰ ਮਾਰ ਕਰਤੀ ਆ।
ਨਹੀਂ, ਪਰ ਗਾਣਾ ਤੇ ਉਹਦੇ ਹੱਕ 'ਚ ਆਇਆ।
ਕਿਉਂ ਗਾਣਾ ਆਇਆ? ਗਾਣਾ ਤੇ ਕੋਈ ਵੀ ਆਪਣਾ ਪੈਸੇ ਦੇ ਕੇ ਕਿਸੇ ਨੂੰ ਬੁਲਾ ਸਕਦਾ।
ਪਰ ਉਹ ਕਹਿੰਦਾ ਮੇਰੀ ਭਾਵਨਾ ਸੀ, ਮੈਂ ਤਦ ਗਾਇਆ।
ਭਾਵਨਾ ਕਾਹਦੀ ਆ? ਭਾਵਨਾ ਕੀ ਇਹ ਕਿ ਭਾਵਨਾ ਇਹਨਾਂ ਦੀ ਇਹ ਆ ਵੀ ਇਹ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ, ਹਜ਼ਾਰ ਆਲਮ ਨੂੰ ਅਕਾਲੀ ਦਲ 'ਚ ਸ਼ਾਮਲ ਕਰਨ ਤੇ ਆਪਣਾ ਬਹਿਬਲ ਕਲਾਂ ਸਿੰਘਾਂ ਨੂੰ ਜਿਹੜਾ ਵਾ ਸ਼ਹੀਦ ਕਰ ਦੇਣ, ਜਿਹੜੇ ਬਰਗਾੜੀ ਦੇ ਜਿਹੜੇ ਦੋਸ਼ੀ ਆ ਉਹਨਾਂ ਦਾ ਕੋਈ ਇਨਸਾਫ ਨਾ ਕਰਨ, ਉਹਨਾਂ ਨੂੰ ਸਜ਼ਾਵਾਂ ਨਾ ਦੇਣ, ਉਹਨਾਂ ਨੂੰ ਫੜਨ ਨਾ, ਇਹ ਇਹਨਾਂ ਦੀ ਭਾਵਨਾ।
ਠੀਕ ਹੈ, ਥੋੜ੍ਹੇ ਸ਼ਾਰਟਸ ਕਰ ਲੈਣ ਦੇ।
ਧੰਨਵਾਦ।